ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਅਹਿਮ ਵੱਡੀ ਖਬਰ ਦੇ ਨਾਲ ਰੁਖ ਕਰਦੇ ਹਾਂ। ਬਹੁਤ ਹੀ ਵੱਡੀ ਖਬਰ ਆ ਜਿਹੜੀ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਆ। ਸਿੱਖ ਕੌਮ ਇਸ ਵੇਲੇ ਚਿੰਤਾ ਦੇ ਵਿੱਚ ਫਸ ਚੁੱਕੀ ਆ। ਸਿੱਖ ਕੌਮ ਦੇ ਜਿਹੜੇ ਇਹ ਖਬਰ ਸੁਣਦੇ ਸਾਰ ਜਿਹੜਾ ਸਿੱਖ ਕੌਮ ਨੂੰ ਇੱਕ ਜਿਹੜਾ ਵੱਡਾ ਝਟਕਾ ਲੱਗੂਗਾ। ਤੁਸੀਂ ਬਣੇ ਰਹੋ ਪੂਰੀ ਖਬਰ ਦੇ ਨਾਲ, ਤੁਹਾਨੂੰ ਮੈਂ ਕੱਲੀ ਕੱਲੀ ਗੱਲ ਦਾ ਵੇਰਵਾ ਦਿੰਨਾ ਕਿ ਕੀ ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜੀ ਅੱਜ ਵੱਡੀ ਅਪਡੇਟ ਆ, ਵੱਡੀ ਖਬਰ ਆ, ਤੇ ਉਹ ਤੋਂ ਤੁਹਾਨੂੰ ਕੱਲੀ ਕੱਲੀ ਗੱਲ ਤੇ ਜਾਣੂ ਕਰਾਉਣੇ ਆ। ਮੀਡੀਆ ਦਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੀਡੀਆ ਦਾ ਕੰਮ ਹੁੰਦਾਗਾ ਲੋਕਾਂ ਨੂੰ ਜਗਾਉਣਾ, ਸਰਕਾਰ ਨੂੰ ਜਗਾਉਣਾ। ਜੇਕਰ ਲੋਕ ਜਾਂ ਸਰਕਾਰ ਨਹੀਂ ਜਾਗਦੀ, ਉਹਦੇ ਵਿੱਚ ਮੀਡੀਆ ਦਾ ਕੰਮ ਜਿਹੜਾ ਨਹੀਂ ਰਹਿ ਜਾਂਦਾ, ਕਿਉਂਕਿ ਜਿੰਨਾ ਤੱਕ ਅਸੀਂ ਤੁਹਾਡੇ ਕੰਨਾਂ ਤੱਕ ਆਵਾਜ਼ ਪਹੁੰਚਾਉਂਦੇ ਹਾਂ, ਤੁਹਾਨੂੰ ਹਰੇਕ ਗੱਲ ਤੋਂ ਸੁਚੇਤ ਕਰਦੇ ਹਾਂ, ਚਾਹੇ ਕੋਈ ਗੱਲ ਮਰਜ਼ੀ ਹੋਵੇ, ਨਸ਼ੇ ਨੂੰ ਲੈ ਕੇ ਹੋਵੇ, ਨਸ਼ੇ ਦੇ ਮੁੱਦਿਆਂ ਨੂੰ ਲੈ ਕੇ ਹੋਵੇ ਜਾਂ ਹੋਰ ਵੀ ਪੰਜਾਬ ਦੇ ਅਨੇਕਾਂ ਮੁੱਦੇ ਨੇ, ਚਾਹੇ ਭਾਈ ਅਮ੍ਰਿਤਪਾਲ ਸਿੰਘ ਨਾਲ ਜੁੜੀ ਹੋਵੇ, ਚਾਹੇ ਉਹਨਾਂ ਦੇ ਭਾਈ ਨਾਲ ਜੁੜੀ ਹੋਵੇ, ਚਾਹੇ ਕਿਸੇ ਹੋਰ ਲੀਡਰ ਦੇ ਨਾਲ ਜੁੜੀ ਹੋਵੇ। ਤੁਹਾਡਾ ਸਮਾਂ ਜ਼ਿਆਦਾ ਨਹੀਂ ਲੈਂਦਾ ਤੇ ਛੇਤੀ ਗੱਲਬਾਤ ਕਰਦੇ ਹਾਂ। ਤੁਹਾਨੂੰ ਅੱਜ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਅਹਿਮ ਖਬਰ ਆ, ਉਹਦੇ ਬਾਰੇ ਇੱਕ ਬਹੁਤ ਹੀ ਵੱਡੀ ਅਪਡੇਟ ਸਾਹਮਣੇ ਆ ਚੁੱਕੀ ਆ, ਤੁਹਾਨੂੰ ਅਸੀਂ ਪੜ੍ਹ ਕੇ ਸੁਣਾਉਣੇ ਆ। ਬਹੁਤ ਤੇ ਵੱਡੀ ਅਹਿਮ ਖਬਰ ਆ, ਸਿੱਖ ਕੌਮ ਲਈ ਚਿੰਤਾ ਦਾ ਵਿਸ਼ਾ ਵੀ ਆ। ਭਾਈ ਅਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਐਮਪੀ ਦੀ ਹੋ ਸਕਦੀ ਆ ਰੱਦ। ਬਹੁਤ ਵੱਡੀ ਖਬਰ ਆ ਤੇ ਚਿੰਤਾ ਦਾ ਵਿਸ਼ਾ ਕਿ ਭਾਈ ਅਮ੍ਰਿਤਪਾਲ ਸਿੰਘ ਨਾਲ ਜੁੜੀ ਇਹ ਵੱਡੀ ਖਬਰ ਆ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਜਿਹੜੀ ਰੱਦ ਹੋ ਸਕਦੀ ਆ। ਇਸ ਵੇਲੇ ਦੀ ਤੁਹਾਨੂੰ ਸਭ ਤੋਂ ਵੱਡੀ ਖਬਰ ਇਹ ਸੁਣਾਉਣੀ ਆ ਕਿ ਜਿਹੜੀ ਈ ਈ ਐਸ ਆ, ਜਾਣੀ ਕਿ ਉਹਦੇ ਵਿੱਚ ਝੂਠੀਆਂ ਕਹਾਣੀਆਂ ਜਾਣਕਾਰੀਆਂ ਦੇਣ ਦਾ ਇਲਜ਼ਾਮ ਲਗਾਉਣਾ ਅਤੇ ਇੱਕ ਫੈਸਲੇ ਨਾਲ ਵੱਧ ਜਿਹੜੀਆਂ ਨੇ ਮੁਸ਼ਕਲਾਂ ਉਹ ਵੱਧ ਸਕਦੀਆਂ ਨੇ। ਤੁਹਾਨੂੰ ਸਾਰੀ ਗੱਲਬਾਤ ਕਰਦੇ ਆ ਕਿ ਕੀ ਹੈ ਸਾਰਾ ਮਾਮਲਾ। ਤੁਹਾਨੂੰ ਦੱਸ ਦਈਏ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਜਿਹੜੇ ਸਭ ਨੂੰ ਪਤਾ ਕਿ ਖਡੂਰ ਸਾਹਿਬ ਤੋਂ ਮੈਂਬਰ ਚੁਣੇ ਗਏ ਸੀ ਆਜ਼ਾਦ ਉਮੀਦਵਾਰ ਤੇ ਤੇ ਕਾਫੀ ਵੱਡੀ ਫਰਕ ਦੇ ਨਾਲ ਜਿਹੜਾ ਉਹਨਾਂ ਨੇ ਵੋਟਾਂ ਜਿੱਤੀਆਂ ਨੇ, ਕਰੀਬ ਇੱਕ ਲੱਖ ਸਤਾਨਵੇਂ ਹਜ਼ਾਰ ਤਿੰਨ ਸੌ ਕੁਝ ਵੋਟਾਂ ਦੇ ਨਾਲ ਉਹ ਫਰਕ ਨਾਲ ਜੇਤੂ ਰਹੇ ਨੇ। ਹੁਣ ਜਿਹੜੀ ਵੱਡੀ ਖਬਰ ਇਹ ਆ, ਕੋਈ ਬਿਕਰਮਜੀਤ ਸਿੰਘ ਆ ਜਿਨ੍ਹਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੀ ਆ ਆਪਣੀਆਂ ਪਟੀਸ਼ਨ ਦਾਇਰ ਕੀਤੀ ਆ, ਉਹਦੇ ਵਿੱਚ ਪੰਜ ਗੱਲਾਂ ਨੂੰ ਆਧਾਰਿਤ ਕੀਤਾ ਗਿਆ ਗਾ, ਜਿਹੜੀ ਕਿ ਮਾਨਯੋਗ ਹਾਈ ਕਾ ਹਾਈ ਕੋਰਟ ਦੇ ਵਿੱਚ ਜਿਹੜੀਆਂ ਇਹ ਗੱਲਾਂ ਲਿਖੀਆਂ ਗਈਆਂ ਨੇ, ਉਹਨਾਂ ਨੇ ਆਪਣੀ ਪਟੀਸ਼ਨ ਦੇ ਵਿੱਚ ਦਾਇਰ ਕੀਤੀਆਂ ਗਈਆਂ ਨੇ। ਕੀ ਹਨ ਉਹ ਪੰਜ ਗੱਲਾਂ, ਤੁਹਾਨੂੰ ਉਹ ਵੀ ਸੁਣਾਉਣੇ ਆ, ਤੁਹਾਨੂੰ ਸਾਰਾ ਵੇਰਵਾ ਸੁਣਾਉਣੇ ਆ ਕਿ ਇਹ ਜਿਹੜੀ ਅਹਿਮ ਖਬਰ ਆ।
ਬਿਕਰਮਜੀਤ ਸਿੰਘ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਜਿਹੜੀ ਐਪਲੀਕੇਸ਼ਨ ਯਾਨੀ ਕਿ ਆਪਣੀ ਦਾਇਰ ਕੀਤੀ ਆ, ਉਹਦੇ ਵਿੱਚ ਲਿਖਿਆ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ, ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਚੋਣ ਨੂੰ ਆਜ਼ਾਦ ਉਮੀਦਵਾਰ ਨੂੰ ਲੈ ਕੇ ਜਿਹੜੀਆਂ ਉਹਨਾਂ ਨੇ ਟਿੱਪਣੀਆਂ ਕੀਤੀਆਂ, ਪੰਜ ਗੱਲਾਂ ਕਿਹੜੀਆਂ-ਕਿਹੜੀਆਂ ਨੇ ਉਹ ਤੁਹਾਨੂੰ ਅਸੀਂ ਹੁਣੇ ਸੁਣਾਉਣੇ ਆ। ਤੇ ਤੁਹਾਨੂੰ ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜੀਆਂ ਨੇ ਪਹਿਲਾ ਨੰਬਰ ਤੇ ਕਿ ਨਾਮਜ਼ਦਗੀਆਂ ਦਸਤਾਵੇਜ਼ ਵਿੱਚ ਕਈ ਜਾਣਕਾਰੀਆਂ ਜਿਹੜੀਆਂ ਨੇ ਉਹ ਛੁਪਾ ਕੇ ਰੱਖੀਆਂ ਨੇ। ਉਸ ਤੋਂ ਬਾਅਦ ਜਿਹੜਾ ਇਹ ਵੀ ਇਲਜ਼ਾਮ ਲਗਾਇਆ ਗਿਆ ਕਿ ਵਾਰਸ ਪੰਜਾਬ ਵਾਰਸ ਜਥੇਬੰਦੀ ਦੇ ਜਿਹੜੇ ਮੁਖੀ ਨੇ ਭਾਈ ਅੰਮ੍ਰਿਤਪਾਲ ਸਿੰਘ, ਬਿਕਰਮਜੀਤ ਸਿੰਘ ਨੇ ਦਾਅਵਾ ਕੀਤਾ ਕਿ ਇਹ ਨਾਮਜ਼ਦਗੀ ਜਿਹੜਾ ਪੱਤਰ ਆ ਭਾਈ ਅੰਮ੍ਰਿਤਪਾਲ ਸਿੰਘ ਦਾ ਉਹ ਅਧੂਰਾ ਹੈ। ਦੂਜਾ ਉਹਨਾਂ ਨੇ ਕਿਹਾ ਕਿ ਫੰਡਾਂ, ਦਾਨ ਅਤੇ ਖਰਚੇ ਬਾਰੇ ਜਿਹੜੀ ਜਾਣਕਾਰੀ ਆ ਉਹ ਛੁਪਾ ਕੇ ਰੱਖੀ ਆ। ਅਗਲੀ ਗੱਲ ਆ, ਵੋਟਾਂ ਮੰਗਣ ਲਈ ਧਾਰਮਿਕ ਸਥਾਨਾਂ ਦੀ ਵਰਤੋਂ ਕੀਤੀ ਗਈ ਆ। ਉਦੋਂ ਗਾਹਾਂ ਅੱਗੇ ਚੱਲਦਿਆਂ ਉਹਨੇ ਭਾਈ ਜਿਹੜਾ ਬਿਕਰਮਜੀਤ ਸਿੰਘ ਆ ਕੋਈ ਬੰਦਾ, ਉਹਨੇ ਲਿਖਿਆ ਕਿ ਬਿਨਾਂ ਪ੍ਰਵਾਨਗੀ ਤੋਂ ਚੋਣ ਪ੍ਰਚਾਰ ਤੇ ਸਮੱਗਰੀ ਨੂੰ ਛਪਾਉਣ ਖਾਤਰ ਜਿਹੜੀ ਉਹ ਚੋਣ ਕਮਿਸ਼ਨ ਦੀ ਇਜਾਜ਼ਤ ਤੋਂ ਬਿਨਾਂ ਜਿਹੜਾ ਉਹ ਛਾਪਿਆ ਗਿਆ, ਯਾਨੀ ਕਿ ਉਹਨਾਂ ਤੋਂ ਮਨਜ਼ੂਰੀ ਨਹੀਂ ਲਈ ਗਈ, ਬਿਨਾਂ ਕਿਸੇ ਮਨਜ਼ੂਰੀ ਤੋਂ ਸੋਸ਼ਲ ਮੀਡੀਆ ਤੇ ਜਿਹੜਾ ਪ੍ਰਚਾਰ ਕੀਤਾ ਗਿਆ ਗਾ। ਅਜਿਹੇ ਵਿੱਚ ਬਿਕਰਮਜੀਤ ਸਿੰਘ ਨੇ ਚੋਣ ਕਮਿਸ਼ਨ ਨੂੰ ਵੀ ਪਾਰਟੀ ਬਣਾਇਆ ਗਿਆ। ਪਟੀਸ਼ਨ ਤੇ ਸੁਣਵਾਈ ਹੁਣ ਛੇ ਅਗਸਤ ਤੇ ਸ਼ੁਰੂ ਹੋਵੇਗੀ। ਸੰਸਦ ਅੰਮ੍ਰਿਤਪਾਲ ਸਿੰਘ ਪੰਜਾਬ ਚੋਣ ਕਮਿਸ਼ਨ ਦੇ ਜਿਹੜਾ ਖਰਚਾ ਅਫਸਰ ਦੇ ਮੁੱਖ ਚੋਣ ਅਫਸਰ ਨੂੰ ਦਿਖਾਉਣਾ ਹੁੰਦਾ ਗਾ ਤੇ ਉਹਦੀ ਟ੍ਰੇਨਿੰਗ ਨੂੰ ਲੈ ਕੇ ਅਫਸਰ ਨੂੰ ਵੀ ਪਾਰਟੀ ਜਿਹੜਾ ਬਣਾਇਆ ਗਿਆ ਗਾ। ਤੁਹਾਨੂੰ ਦੱਸ ਦਿਆਂ ਕਿ ਇਹ ਸਾਰਾ ਕੁਝ ਜਿਹੜਾ ਬਿਕਰਮਜੀਤ ਸਿੰਘ ਆ ਕੋਈ, ਉਹਦੇ ਵੱਲੋਂ ਇਹ ਸਾਰੇ ਦਾਅਵੇ ਕੀਤੇ ਗਏ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਸਮੱਗਰੀ ਨੂੰ ਜਿਹੜਾ ਛੁਪਾ ਕੇ ਰੱਖਿਆ, ਉਹਦੇ ਜਿਹੜੇ ਨਾਮਜ਼ਦ ਪੱਤਰ ਨੇ ਉਹਨਾਂ ਵਿੱਚ ਝੂਠੀਆਂ ਗੱਲਾਂ ਨੇ, ਪ੍ਰਚਾਰ ਕਰਨ ਨੂੰ ਲੈ ਕੇ ਲਾ ਲਓ ਸਾਰੀਆਂ ਕਹਾਣੀਆਂ ਉਹਨਾਂ ਨੇ ਇੱਕ ਇਹ ਬਣਤ ਬਣਾਈ ਆ। ਇਹਦੇ ਵਿੱਚ ਝੂਠ ਸੱਚ ਤਾਂ ਹੁਣ ਕੋਰਟ ਦੱਸ ਸਕਦੀ ਆ। ਤੁਹਾਨੂੰ ਦੱਸ ਦਿਆਂ ਕਿ ਇਹਦੇ ਵਿੱਚ ਰੂਲ ਕੀ ਆ, ਮੈਂਬਰਸ਼ਿਪ ਜਦੋਂ ਰੱਦ ਹੁੰਦੀ ਆ ਉਹਦੇ ਵਿੱਚ ਰੂਲ ਕੀ ਹੁੰਦੇ ਨੇ, ਉਹ ਰੂਲ ਕੀ ਕਹਿੰਦੇ ਨੇ। ਜਿਹੜਾ ਲੋਕ ਪ੍ਰਤੀਨਿਧਿਕ ਕਾਨੂੰਨ ਤਹਿਤ ਜਿਹੜਾ ਲੋਕ ਸਭਾ ਚੋਣ ਜਿੱਤਦਾ ਗਾ, ਚੋਣ ਜਿੱਤਣ ਤੋਂ ਬਾਅਦ ਜਿਹੜਾ ਪੰਤਾਲੀ ਦਿਨਾਂ ਦਾ ਸਮਾਂ ਦਿੱਤਾ ਜਾਂਦਾ ਗਾ। ਪੰਤਾਲੀ ਦਿਨਾਂ ਦੇ ਵਿੱਚ ਜਾਣੀ ਕਿ ਇਸ ਮੈਂਬਰਸ਼ਿਪ ਨੂੰ, ਜਾਣੀ ਕਿ ਐਮਪੀ ਦੀ ਸੀਟ ਨੂੰ ਲੈ ਕੇ ਚਾਹੇ ਕੋਈ ਵਿਧਾਇਕ ਚਾਹੇ ਵਿਧਾ ਵਿਧਾਇਕ ਦੀ ਹੋਵੇ, ਉਹਨੂੰ ਪੰਤਾਲੀ ਦਿਨਾਂ ਦੇ ਵਿੱਚ ਹਾਈ ਕੋਰਟ ਦੇ ਵਿੱਚ ਬੰਦਾ ਚੁਣੌਤੀ ਦੇ ਸਕਦਾ ਗਾ। ਹੁਣ ਬਿਕਰਮਜੀਤ ਸਿੰਘ ਦਾ ਕਹਿਣਾ ਗਾ ਕਿ ਉਹਨਾਂ ਨੇ ਜਿਹੜਾ ਕੁਛ ਅੰਮ੍ਰਿਤਪਾਲ ਸਿੰਘ ਤੇ ਦੇ ਦੋਸ਼ ਲਾਏ ਨੇ ਕਿ ਉਹਨਾਂ ਨੇ ਆਹ ਸਮੱਗਰੀ ਛੁਪਾ ਕੇ ਰੱਖੀ ਆ, ਉਹਨਾਂ ਨੇ ਚੋਣ ਪ੍ਰਚਾਰ ਨੂੰ ਲੈ ਕੇ ਕਾਫੀ ਗੱਲਾਂ ਨੇ ਜਿਹੜੀਆਂ ਉਹਨਾਂ ਨੇ ਕਹੀਆਂ ਨੇ। ਤੁਹਾਨੂੰ ਦੱਸ ਦਿਆਂ ਕਿ ਉੱਨੀ ਸੌ ਪਝੱਤਰ ਦੇ ਵਿੱਚ ਦੇਸ਼ ਦੇ ਜਿਹੜੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸੀ, ਉਹਨੂੰ ਜਿਹੜਾ ਕਿ ਤੁਹਾਨੂੰ ਯਾਦ ਹੋਊਗਾ ਕਿ ਉੱਨੀ ਸੌ ਇਕਹੱਤਰ ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜਿਹੜੀ ਯੂਪੀ ਦੀ ਰਾਏਬਰੇਲੀ ਸੀਟ ਤੋਂ ਸੰਸਦ ਮੈਂਬਰ ਜਾਣੀ ਕਿ ਐਮਪੀ ਦੀ ਚੋਣ ਜਿੱਤੀ ਸੀ।
ਉਹਦੇ ਬਾਅਦ ਕੀ ਹੋਇਆ? ਰਾਜ ਨਰਾਇਣ ਸਿੰਘ ਨੇ ਇੱਕ ਉਹਨਾਂ ਨੂੰ ਵੀ ਚੁਣੌਤੀ ਦਿੱਤੀ ਗਈ ਸੀ। ਇਲਾਹਾਬਾਦ ਹਾਈ ਕੋਰਟ ਨੇ ਜਿਹੜਾ ਫੈਸਲਾ ਸੀ, ਉਹ ਇੰਦਰਾ ਗਾਂਧੀ ਦੇ ਵਿਰੁੱਧ ਸੁਣਾ ਦਿੱਤਾ ਸੀ ਕਿ ਜਾਣੀ ਕਿ ਇੰਦਰਾ ਗਾਂਧੀ ਦੀ ਮੈਂਬਰਸ਼ਿਪ ਖਾਰਜ ਕਰ ਦਿੱਤੀ ਗਈ ਸੀ। ਜਿਹੜੀ ਇਸ ਨੂੰ ਲੈ ਕੇ ਅਹਿਮ ਜਿਹੜੀ ਵੱਡੀ ਖਬਰ ਆ ਸੰਗਰੂਰ ਤੋਂ, ਜਿਹੜੀ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜੀ ਤੁਹਾਨੂੰ ਕਹਿ ਦਈਏ, ਬਾਰ-ਬਾਰ ਦੱਸਣਾ ਪੈ ਰਿਹਾ ਸਾਨੂੰ, ਬਾਰ-ਬਾਰ ਜਗਾਉਣਾ ਪੈ ਰਿਹਾ। ਸਾਡਾ ਕਹਿਣਾ ਗਾ, ਅਸੀਂ ਤਾਂ ਉੱਦੇ ਦੇ ਕਹਿਣੇ ਆ ਕਿ ਸਰਕਾਰਾਂ ਹੱਥ ਜਿਹੜੇ ਨੇ ਪੂਰੇ ਹੱਥ ਹੀਲੇ ਆਪਣੇ ਵਰਤਣਗੀਆਂ, ਸੁਪਰੀਮ ਕੋਰਟ ਵੀ ਜਾਣਗੀਆਂ। ਇਹਦੇ ਪਿੱਛੇ ਕੋਈ ਇਕੱਲੀ ਪੰਜਾਬ ਸਰਕਾਰ ਨਹੀਂ, ਆਪਾਂ ਦੇ ਦਈਏ ਕਿ ਪੰਜਾਬ ਸਰਕਾਰ ਇਹਦੇ ਇਕੱਲੇ ਉਹ ਆ, ਸੈਂਟਰ ਸਰਕਾਰ ਆ, ਏਜੰਸੀਆਂ ਖੜੀਆਂ ਨੇ ਇਹਦੇ ਪਿੱਛੇ, ਬੜੀਆਂ ਤਾਕਤਾਂ ਖੜੀਆਂ ਨੇ, ਆਰ ਐਸ ਐਸ ਖੜੀ ਆ ਤੇ ਹੋਰ ਹਿੰਦੂਵਾਦੀ ਜਿਹੜੇ ਲੋਕ ਨੇ, ਜਿਹੜੇ ਕਿ ਹਰ ਸਮੇਂ ਸਿੱਖਾਂ ਤੇ ਨੂੰ ਜਿਹੜਾ ਮੁੱਦੇ ਨੂੰ ਭੜਕਾਉਣ ਦੀਆਂ ਗੱਲਾਂ ਕਰਦੇ ਨੇ, ਉਹ ਖੜੇ ਨੇ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਕਿਤੇ ਨਾ ਕਿਤੇ ਹੁਣ ਇਹ ਜਿਹੜਾ ਵੱਡਾ ਆਪਾਂ ਕਹਿ ਲਈਏ ਕਿ ਸਿੱਖ ਕੌਮ ਨੂੰ ਜਿਹੜਾ ਵੱਡੀ ਚਿੰਤਾ ਖੜੀ ਕਰ ਦਿੱਤੀ ਗਈ ਆ। ਇਹਨਾਂ ਗੱਲਾਂ ਨੂੰ ਲੈ ਕੇ ਜਿਹੜੀਆਂ ਇਹ ਗੱਲਾਂ ਨੇ ਹਾਈ ਕੋਰਟ ਦੇ ਵਿੱਚ ਦਾਖਲ ਕਰ ਦਿੱਤੀਆਂ ਨੇ, ਪਰ ਜਿਹੜੀ ਅਗਸਤ ਦੇ ਵਿੱਚ ਇਹ ਸੁਣਵਾਈ ਹੋਵੇਗੀ। ਪਰ ਹੁਣ ਸੋਚਣਾ ਇਹ ਹੋਵੇਗਾ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਜਿਹੜੀਆਂ ਇਹ ਗੱਲਾਂ ਕਹੀਆਂ ਨੇ ਬਿਕਰਮਜੀਤ ਸਿੰਘ ਵੱਲੋਂ, ਜੇ ਸਾਰਾ ਕੁਝ ਬਿਕਰਮਜੀਤ ਸਿੰਘ ਦਾ ਸੱਚ ਹੁੰਦਾਗਾ ਤੇ ਭਾਈ ਅਮ੍ਰਿਤਪਾਲ ਸਿੰਘ ਦਾ ਪਰਿਵਾਰ ਦਾ ਝੂਠਾ ਹੁੰਦਾਗਾ, ਤਾਂ ਹਾਈ ਕੋਰਟ ਕੁਝ ਫੈਸਲਾ ਵੀ ਸੁਣਾ ਸਕਦੀ ਆ। ਪਰ ਜੇਕਰ ਭਾਈ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਅਤੇ ਉਹਨਾਂ ਦੇ ਜਿਹੜੇ ਵਕੀਲ ਨੇ, ਉਹ ਆਪਣੀ ਜਿਹੜੀ ਸਾਰੀ ਜਾਣਕਾਰੀ ਜਿਹੜੀ ਚੋਣ ਕਮਿਸ਼ਨ ਨੂੰ ਦਿੱਤੀ ਆ ਜਾਂ ਸੋਸ਼ਲ ਮੀਡੀਆ ਤੋਂ ਲਾ ਲਓ, ਜਿਵੇਂ ਧਾਰਮਿਕ ਇਹਨਾਂ ਨੇ ਕਿਹਾ ਕਿ ਧਰਮ ਸਥਾਨਾਂ ਤੇ ਜੇਕਰ ਗੱਲ ਉਹ ਸਹੀ ਪਾਈ ਜਾਂਦੀ ਹੈ ਕਿ ਜਿਵੇਂ ਬਿਕਰਮਜੀਤ ਸਿੰਘ ਉੱਤੇ ਝੂਠਾ ਪਾਇਆ ਜਾਂਦਾ, ਤਾਂ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਮੈਂਬਰਸ਼ਿਪ ਉਹ ਖਾਰਜ ਨਹੀਂ ਹੁੰਦੀ, ਯਾਨੀ ਕਿ ਭਾਈ ਅਮ੍ਰਿਤਪਾਲ ਸਿੰਘ ਐਮਪੀ ਬਣੇ ਰਹਿਣਗੇ, ਉਹਨੂੰ ਕੋਈ ਫਿਰ ਉਸ ਤੋਂ ਬਾਅਦ ਖਾਰਜ ਨਹੀਂ ਕਰ ਸਕਦਾ। ਤੁਹਾਨੂੰ ਇਹ ਗੱਲਾਂ ਜਿਹੜੀਆਂ ਨੇ ਧਿਆਨ ਦੇ ਵਿੱਚ ਰੱਖਣੀਆਂ ਪੈਣਗੀਆਂ। ਇੱਕ ਸਿੱਖ ਕੌਮ ਨੂੰ ਸਾਡੀ ਰੋਜ਼-ਰੋਜ਼ ਜਿਹੜੀ ਬੇਨਤੀ ਹੈ ਕਿ ਤੁਸੀਂ ਜਿਹੜੇ ਸੁੱਤੇ ਪਏ ਹੋ, ਤੁਹਾਡੇ ਸੁੱਤੇ ਹੋਣ ਦਾ ਫਾਇਦਾ ਤੁਹਾਨੂੰ ਦੱਸਦੇ ਕਿ ਤੁਹਾਡੇ ਗੁਆਂਢੀ ਵੀ ਉਠਾ ਜਾਂਦੇ ਆ। ਜੇਕਰ ਤੁਸੀਂ ਸੁੱਤੇ ਰਹੋਗੇ, ਤੁਹਾਡੇ ਘਰਾਂ ਦੇ ਵਿੱਚ ਚੋਰ ਪੈ ਜਾਂਦੇ ਨੇ। ਇਸ ਕਰਕੇ ਸਿੱਖ ਕੌਮ ਨੂੰ ਜਾਗਣ ਦੀ ਲੋੜ ਆ। ਵਕੀਲਾਂ ਦਾ ਜਿਹੜਾ ਪੈਨਲ ਬਣਾਇਆ ਜਾਵੇ, ਉਹਦੇ ਮਾਂ-ਬਾਪ ਨੂੰ ਜਿਹੜਾ ਹੱਲਾਸ਼ੇਰੀ ਦੇਣ ਦੀ ਜ਼ਰੂਰਤ ਆ, ਕਿਉਂਕਿ ਜੇਕਰ ਸਿੱਖ ਕੌਮ ਅੱਜ ਨਹੀਂ ਇਕੱਠੀ ਹੁੰਦੀ ਤਾਂ ਇਹ ਸਮਝ ਲਓ ਤੁਹਾਡਾ ਜਿਹੜਾ ਕਿ ਲੋਕਾਂ ਦਾ ਮਨੋਬਲ ਜਿਹੜਾ ਟੁੱਟੇਗਾ, ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਚਾਰ ਲੱਖ ਦੇ ਲੋਕਾਂ ਨੇ ਜਿਹੜੀਆਂ ਵੋਟਾਂ ਪਾਈਆਂ ਨੇ, ਚਾਰ ਲੱਖ ਲੋਕਾਂ ਦੀਆਂ ਉਮੀਦਾਂ ਨੇ, ਚਾਰ ਲੱਖ ਲੋਕ ਨੇ ਜਿਹੜੇ ਇਸ ਵੇਲੇ ਭਾਈ ਅਮ੍ਰਿਤਪਾਲ ਸਿੰਘ ਨੂੰ ਆਪਣਾ ਨੁਮਾਇੰਦਾ ਦੇ ਚੁੱਕੇ ਨੇ। ਉਹਨਾਂ ਨੇ ਚਾਰ ਲੱਖ ਬੰਦੇ ਨੇ ਇਹੋ ਜਿਹਾ ਨੁਮਾਇੰਦਾ ਚੁਣਿਆ ਕਿ ਜਿਹਦੇ ਉੱਤੇ ਕੋਈ ਦਾਗ ਨਾ ਲੱਗਿਆ ਹੋਵੇ।
ਪਰ ਜਿਹੜੀ ਐਨ ਐਸ ਏ ਲੱਗੀ ਆ, ਉਹ ਤੁਹਾਨੂੰ ਪਤਾ ਕਿ ਸਾਲ ਦੀ ਹੁੰਦੀ ਐਨ ਐਸ ਏ। ਚਲੋ ਪੰਜਾਬ ਸਰਕਾਰ ਨੇ ਜਿਹੜੀ ਦੋ ਸਾਲ ਦੀ ਕਰ ਦਿੱਤੀ ਆ। ਹੁਣ ਲੱਗਦਾ ਕਿ ਜਿਹੜੀ ਐਨ ਐਸ ਏ ਵਧਾਉਣ ਦਾ ਕਾਰਨ ਹੀ ਇਹ ਹੋ ਸਕਦਾ ਕਿ ਜਿਹੜੀ ਪਟੀਸ਼ਨ ਹਾਈ ਕੋਰਟ ਦੇ ਵਿੱਚ ਕਿਸੇ ਤੋਂ ਦਾਇਰ ਕਰਾਈ ਜਾਵੇ ਤੇ ਸਰਕਾਰ ਆਪ ਜਿਹੜੀ ਪਾਰਟੀ ਬਣਾਈ ਆ ਭਾਈ ਅਮ੍ਰਿਤਪਾਲ ਸਿੰਘ ਦੇ ਵਕੀਲ ਵੱਲੋਂ ਤੇ ਸੈਂਟਰ ਸਰਕਾਰ ਪਾਰਟੀ ਬਣਾਈ ਆ। ਪਰ ਹੁਣ ਜਿਹੜਾ ਬਿਕਰਮਜੀਤ ਸਿੰਘ ਆ ਬੰਦੇ ਨੇ ਜਿਹੜੇ ਇਹ ਦਾਅਵੇ ਕੀਤੇ ਨੇ, ਵੱਡੇ ਖੁਲਾਸੇ ਕੀਤੇ ਨੇ, ਇਹਨਾਂ ਗੱਲਾਂ ਨੂੰ ਜਿਹੜੀਆਂ ਪੰਜ ਸੱਤ ਗੱਲਾਂ ਨੇ ਜਿਹੜੀਆਂ ਉਹਨਾਂ ਨੇ ਕਿਹਾ, ਧਰਮ ਪ੍ਰਚਾਰ ਨੇ ਜਿਹੜਾ ਬਿਨਾਂ ਮਨਜ਼ੂਰੀ ਤੋਂ ਕੀਤਾ ਗਿਆ, ਧਾਰਮਿਕ ਜਿਹੜੇ ਜਿਹੜੇ ਜਗ੍ਹਾ ਤੇ ਉਹਨਾਂ ਤੇ ਮਨਜ਼ੂਰੀ ਨਹੀਂ ਲਿੱਤੀ ਗਈ, ਖਰਚਿਆਂ ਨੂੰ ਲੈ ਕੇ ਤੇ ਹੋਰ ਸਮੱਗਰੀ ਨੂੰ ਲੈ ਕੇ ਜਿਹੜਾ ਬੜਾ ਇੱਕ ਭੰਬਲ ਭੂਸਾ ਜਿਹੜਾ ਸਿੱਖ ਕੌਮ ਦੇ ਵਿੱਚ ਇਹ ਦੁਬਾਰਾ ਪੈ ਚੁੱਕਿਆ, ਦੁਬਾਰਾ ਇਹ ਜੰਗ ਜਾਣੀ ਕਿ ਛਿੜ ਚੁੱਕੀ ਆ। ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਸਾਰਾ ਹਵਾਲਾ ਦਿੱਤਾ ਗਿਆ ਕਿ ਉੱਨੀ ਸੌ ਇਕਹੱਤਰ ਦੇ ਵਿੱਚ ਜਿਹੜੀ ਇੰਦਰਾ ਗਾਂਧੀ ਜਿੱਤਦੀ ਆ ਤਾਂ ਉਹ ਵੀ ਜਿਹੜੀ ਉਹਦੀ ਮੈਂਬਰਸ਼ਿਪ ਇਹਨਾਂ ਕਾਰਨਾਂ ਕਰਕੇ, ਸਾਰਿਆਂ ਕਾਰਨਾਂ ਕਰਕੇ ਖਾਰਜ ਹੋਈ ਆ। ਰੱਬ ਨਾ ਕਰੇ ਜੇ ਕੱਲ ਇਹ ਗੱਲਾਂ ਨਿਕਲਦੀਆਂ ਨੇ, ਜੇ ਗੱਲਾਂ ਨਿਕਲਦੀਆਂ ਨੇ ਤੇ ਆਪ ਨੂੰ ਸਾਰਿਆਂ ਨੂੰ ਤੁਹਾਨੂੰ ਜਿਹੜਾ ਕਿ ਜਿਨ੍ਹਾਂ ਲੋਕਾਂ ਨੇ ਖਡੂਰ ਸਾਹਿਬ ਵਾਸੀਆਂ ਨੇ ਵੋਟਾਂ ਪਾਈਆਂ ਉਹਨਾਂ ਨੂੰ ਤਾਂ ਚਿੰਤਾ ਹੈਗੀ ਹੈਗੀ ਆ, ਪੰਜਾਬ ਦੇ ਵਿੱਚ ਵੱਸਦੇ ਲੋਕਾਂ ਨੂੰ ਤੇ ਬਾਹਰ ਜਿੱਥੇ ਵੀ ਸਿੱਖ ਕੌਮ ਵੱਸਦੀ ਆ ਉਹਨਾਂ ਦੀ ਇੱਕ ਜਿਹੜੀ ਸਭ ਤੋਂ ਵੱਡੀ ਜਿਹੜੀ ਆਸ ਆ ਤੇ ਟੇਕ ਲੱਗੀ ਹੋਈ ਆ ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਲੱਗੀ ਹੋਈ ਆ। ਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਐਮਪੀ ਦੀ ਸਹੁੰ ਚੁਕਾਉਣ ਤੋਂ ਬਾਅਦ ਵੀ ਜਿਹੜਾ ਇਸ ਵਕਤ ਜਿਹੜਾ ਵੱਡਾ ਰੌਲਾ ਪੈ ਚੁੱਕਿਆ ਗਾ। ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਇਹ ਗੱਲਾਂ ਨੇ, ਇਹ ਗੱਲਾਂ ਜਿਹੜੀਆਂ ਹੁਣ ਜਾਂ ਤਾਂ ਉਹਦਾ ਮਾਂ ਪਿਤਾ ਜਿਹੜਾ ਇਹਨੂੰ ਸਾਬਤ ਕਰ ਸਕਦਾ ਜਾਂ ਉਹਨਾਂ ਦੇ ਵਕੀਲ ਹੀ ਸਾਬਤ ਕਰ ਸਕਦੇ ਨੇ। ਉਹ ਮੀਡੀਆ ਦੇ ਸਾਹਮਣੇ ਆ ਕੇ ਜੇਕਰ ਲੋਕਾਂ ਵਿੱਚੋਂ ਦੁਵਿਧਾ ਕੱਢਣੀ ਹੋਵੇ ਤਾਂ ਉਹਨਾਂ ਦੇ ਵਕੀਲਾਂ ਵੱਲੋਂ ਜਿਹੜੀ ਇਹ ਗੱਲਾਂ ਨੇ ਜਿਹੜੀਆਂ ਇਹ ਉਹਨਾਂ ਦੇ ਮਨਾਂ ਦੇ ਵਿੱਚੋਂ ਕੱਢ ਸਕਦੇ ਨੇ, ਕਿਉਂਕਿ ਹਰੇਕ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ, ਹਰੇਕ ਦਾ ਨੁਮਾਇੰਦੇ ਦੀਆਂ ਜੁੜੀਆਂ ਹੁੰਦੀਆਂ, ਵੱਖ-ਵੱਖ ਪਾਰਟੀ ਦੇ ਨੁਮਾਇੰਦੇ ਦੇ ਜਿਹੜੇ ਉਹਨਾਂ ਦੇ ਪਾਰਟੀ ਥੱਲੇ ਜਿਹੜੇ ਵਰਕਰ ਹੁੰਦੇ ਨੇ ਉਹਨਾਂ ਦੀਆਂ ਵੀ ਭਾਵਨਾਵਾਂ ਆਪਣੇ ਲੀਡਰ ਦੇ ਨਾਲ ਜੁੜੀਆਂ ਹੁੰਦੀਆਂ ਨੇ। ਹੁਣ ਇਸ ਨੂੰ ਲੈ ਕੇ ਜਿਹੜੀਆਂ ਭਾਵਨਾਵਾਂ ਨੇ ਲੋਕਾਂ ਦੀਆਂ, ਖਡੂਰ ਸਾਹਿਬ ਵਾਸੀਆਂ ਦੇ ਲਾ ਲਓ, ਚਾਹੇ ਹੋਰ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਨੂੰ ਪਿਆਰ ਕਰਦੇ ਨੇ, ਕਿਉਂਕਿ ਕਿਉਂ ਕਰਦੇ ਨੇ? ਲੋਕਾਂ ਦਾ ਕਹਿਣਾ ਕਿ ਭਾਈ ਅਮ੍ਰਿਤਪਾਲ ਸਿੰਘ ਨਸ਼ੇ ਛਡਾਉਂਦਾ ਸੀ, ਅੰਮ੍ਰਿਤ ਛਕਾਉਂਦਾ ਸੀ, ਲੋਕਾਂ ਦੇ ਬੱਚਿਆਂ ਨੂੰ ਜਿਹੜਾ ਸਿੱਧੇ ਰਾਹ ਪਾਉਂਦਾ ਸੀ। ਉਸ ਤੋਂ ਬਾਅਦ ਜਿਹੜਾ ਸਰਕਾਰ ਵੱਲੋਂ ਜਿਹੜਾ ਉਹਨਾਂ ਨੂੰ ਇੱਕ ਕੇਸ ਦੇ ਵਿੱਚ ਉਲਝਾ ਕੇ ਉਹਨਾਂ ਤੇ ਐਨ ਐਸ ਏ ਲਗਾਈ ਗਈ ਆ, ਜਿਹੜੀ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਤੁਹਾਨੂੰ ਵਾਰ-ਵਾਰ ਦੱਸਿਆ ਜਾਂਦਾ ਕਿ ਬੰਦ ਆ, ਸਾਰਿਆਂ ਨੂੰ ਪਤਾ ਹੈਗਾ। ਪਰ ਜਿਹੜਾ ਹੁਣ ਇਸ ਟਾਈਮ ਜਿਹੜਾ ਇਹ ਜਿਹੜਾ ਮਾਹੌਲ ਬਣ ਰਿਹਾ ਹੈਗਾ, ਕਿਤੇ ਨਾ ਕਿਤੇ ਜਿਹੜੀਆਂ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਜਿਹੜੀ ਇਹ ਇੱਕ ਠੇਸ ਵੀ ਪਹੁੰਚੂਗੀ, ਚਿੰਤਾਜਨਕ ਖਬਰ ਵੀ ਆ। ਤੇ ਕਿਉਂਕਿ ਇਹ ਮਾਮਲਾ ਜਦੋਂ ਹਾਈ ਕੋਰਟ ਦੇ ਵਿੱਚ ਚਲਿਆ ਜਾਂਦਾ ਉਦੋਂ ਫਿਰ ਨਾ ਤਾਂ ਕਿਸੇ ਸਰਕਾਰ ਦੇ ਹੱਥ ਵੱਸ ਰਹਿੰਦੀ ਆ ਗੱਲ, ਨਾ ਕਿਸੇ ਹੋਰ ਦੇ ਰਹਿੰਦੀ ਆ। ਇਹ ਹਾਈ ਕੋਰਟ ਨੇ ਵੇਖਣਾ ਗਾ, ਜੇ ਹਾਈ ਕੋਰਟ ਇਸ ਫੈਸਲੇ ਤੇ ਕੀ ਨਿਰਣਾ ਲੈਂਦੀ ਹੈ, ਉਸ ਤੋਂ ਬਾਅਦ ਸੁਪਰੀਮ ਕੋਰਟ ਤੇ ਚਲਿਆ ਜਾਂਦਾ ਗਾ, ਉਹ ਤੋਂ ਬਾਅਦ ਰਾਸ਼ਟਰਪਤੀ ਕੋਲ ਚਲਿਆ ਜਾਂਦਾ ਗਾ। ਕਹਿਣ ਦਾ ਭਾਵ ਕਿ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜਾ ਇਸ ਵੇਲੇ ਸਭ ਤੋਂ ਵੱਡੀ ਖਬਰ ਜਿਹੜੀ ਤੁਹਾਨੂੰ ਸੁਣਾਉਣੇ ਆ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਮੈਂਬਰਸ਼ਿਪ ਨੂੰ ਲੈ ਕੇ ਜਿਹੜੀ ਈਐਸ ਨੂੰ ਜਿਹੜੀਆਂ ਉਹਨੇ ਬਿਕਰਮਜੀਤ ਨੇ ਕਿਹਾ ਗਿਆ ਕਿ ਝੂਠੀਆਂ ਜਿਹੜੀਆਂ ਜਾਣਕਾਰੀਆਂ ਦੇਣ ਦਾ ਜਿਹੜਾ ਵੱਡਾ ਇਲਜ਼ਾਮ ਭਾਈ ਅਮ੍ਰਿਤਪਾਲ ਸਿੰਘ ਤੇ ਲਾ ਦਿੱਤਾ ਗਿਆ ਹੈ। ਤੇ ਹੁਣ ਵੇਖਣਾ ਬਣਦਾ ਗਾ ਇਸ ਗੱਲ ਕਿੰਨੀ ਕੁ ਸਿੱਧ ਹੁੰਦੀ ਆ ਕੋਰਟ ਦੇ ਵਿੱਚ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਸਿੱਖ ਕੌਮ ਨੂੰ ਬੇਨਤੀ ਹੈ ਕਿ ਆਪਣੇ ਜਿਹੜੇ ਤੁਸੀਂ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਕਿ ਜਿਹੜੀ ਇੱਕ ਚਿੰਤਾ ਦਾ ਇਹ ਵਿਸ਼ਾ ਗਾ ਅੱਜ ਦਾ, ਕਿਉਂਕਿ ਚਿੰਤਾ ਹਰੇਕ ਨੂੰ ਹੁੰਦੀ ਆ। ਬੇਸ਼ੱਕ ਅਸੀਂ ਮੀਡੀਆ ਦੇ ਵਿੱਚ ਕੰਮ ਕਰਦੇ ਆ ਤੇ ਸਾਨੂੰ ਜਿਹੜਾ ਆਪਣਾ ਸਿੱਖ ਧਰਮ ਪਿਆਰਾ ਗਾ ਤੇ ਅਸੀਂ ਜਿਹੜੇ ਸਿੱਖਾਂ ਦੇ ਆਈਡੀਓਲੋਜੀ ਦੇ ਨਾਲ ਸੰਬੰਧ ਰੱਖਦੇ ਆ, ਹਰੇਕ ਨੂੰ ਆਪਣੇ ਆਪਣੇ ਜਿਹੜਾ ਧਰਮਾਂ ਦਾ, ਖਿੱਤੇ ਦਾ ਜਿਹੜਾ ਉਹ ਮਾਣ ਵੀ ਹੁੰਦਾ ਗਾ ਇੱਕ ਤਰ੍ਹਾਂ ਦਾ, ਕਿ ਸਾਡੀ ਕੋਈ ਸਰਕਾਰਾਂ ਦੇ ਨਾਲ ਇਹ ਵਿਰੋਧ ਤਾਂ ਨਹੀਂ ਕਿ ਸਰਕਾਰ ਆਹ ਕਰ ਰਹੀ ਹੈ। ਸਰਕਾਰ ਸਰਕਾਰ ਆਪਣਾ ਕੰਮ ਕਰਦੀ ਹੈ, ਮੀਡੀਆ ਆਪਣਾ ਕੰਮ ਕਰਦੀ ਹੈ, ਕੋਰਟਾਂ ਆਪਣਾ ਕੰਮ ਕਰਦੀਆਂ ਨੇ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਹੁਣ ਤੁਸੀਂ ਦਿਓ ਮੈਨੂੰ ਇਜਾਜ਼ਤ, ਕਿਸੇ ਹੋਰ ਨਵੇਂ ਮੁੱਦੇ ਨਾਲ ਤੁਹਾਨੂੰ ਦੁਬਾਰੇ ਅਸੀਂ ਕਿਸੇ ਹੋਰ ਐਪੀਸੋਡ ਦੇ ਵਿੱਚ ਤੁਹਾਨੂੰ ਲੈ ਕੇ ਆਉਣੇ ਆ, ਤੁਹਾਨੂੰ ਨਵੀਂ ਖਬਰ ਕੋਈ ਹੋਰ ਜਿਹੜੀ ਉਹ ਮੁਹੱਈਆ ਕਰਾਉਂਦੇ ਆ। ਤੁਸੀਂ ਇਸ ਗੱਲ ਦਾ ਜਿਹੜਾ ਨਿਰਣਾ ਕਰਨਾ, ਇਸ ਗੱਲ ਤੇ ਜਿਹੜੇ ਕਮੈਂਟ ਕਰਨੇ ਆ। ਮੈਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।